ਗੜਕੂ ਬਹੁਤ ਹੀ ਆਧੁਨਿਕ ਸੱਭੀਲਨ ਕੇਂਦਰ ਬਣਾਇਆ ਗਿਆ ਹੈ ਲਗਭਗ 6 ਕਰੋੜ 80 ਲੱਖ ਦੀ ਲਾਗਤ ਨਾਲ ਜਿਹਦੇ ਵਿੱਚ ਫਰਦ ਕੇਂਦਰ ਵੀ ਹੈ ਜਿਹਦੇ ਵਿੱਚ ਐਸ ਡੀ ਐਮ ਆਫਿਸ ਵੀ ਹੈ ਐਸ ਡੀ ਐਮ ਕੋਰਟ ਵੀ ਹੈ ਪਟਵਾਰਖਾਨਾ ਵੀ ਹੈ ਟੀ ਐਸ ਪੀ ਆਫਿਸ ਵੀ ਹੈ ਤਾਂ ਕਿ ਇੱਕੋ ਛੱਤ ਥੱਲੇ ਲੋਕਾਂ ਨੂੰ ਸਾਰੀਆਂ ਸੂਲ ਤਾਂ ਮਿਲ ਸਕਦਾ ਹੈ। ਅਤੇ ਸਾਰੇ ਪੰਜਾਬ ਦੇ ਵਿੱਚ ਅਸੀਂ ਇਹੀ ਮਾਡਲ ਬਣਾਇਆ। ਢੜਬੇ ਵੀ, ਚੀਮੇ ਵੀ ਜਿੱਦਿ ਜਿੱਦਿਲੇ ਗਏ ਆ। ਤੇ ਬੜਾ ਸ਼ਾਨਦਾਰ ਬਿਲਡਿੰਗ ਹੈ ਆਰਕੀਟੈਕ ਜਿਹੜਾ ਬਾਥਰੂਮ ਨੇ, ਪੀਟਿੰਗ ਰੂਮ ਨੇ, ਧੰਦੇ ਪਾਣੀ ਦਾ ਪ੍ਰਬੰਧ ਹੈ। ਤਾਂ ਕਿ ਲੋਕਾਂ ਨੂੰ ਖਚਲ ਖੁਆਰੀਆਂ ਨਾ ਹੋਣ। ਤੇ ਇਸ ਕਰਕੇ ਮੈਂ ਅਹਿਮਦਗੜ ਵਾਸੀਆਂ ਨੂੰ ਤੁਹਾਡੇ ਜ਼ਰੀਏ ਬਹੁਤ-ਬਹੁਤ ਬਧਾਈ ਦੇਣਾ। ਬਜ਼ੁਰਗ ਇੱਕ ਖੜੇ ਸੀਗੇ ਉਹ ਤਰ੍ਹਾਂ ਤਿਆਰ ਕਰ ਰਹੇ ਹਾਂ ਕਲੋਕ ਤਿਆਰ ਕਰ ਰਹੇ ਹਾਂ ਹਾਂਜੀ ਹਾਂਜੀ ਡੱਫੀ ਦੇ ਵਿਕਾਸ ਲਈ ਇੰਡਸਟਰੀ ਦੇ ਵਿਕਾਸ ਲਈ ਬਸ ਚੱਲੀ ਜਾਂਦਾ ਪਰ ਬਕਾਇਦਾ ਤੌਰ ਤੇ ਇੰਡਸਟਰੀਅਲ ਪਾਲਿਸੀ ਵੀ ਬਣ ਗਈ ਜਿਹੜੇ ਐਮ ਐਸ ਐਮ ای ਜਾਂ ਇੱਥੋਂ ਦੇ ਇੰਡਸਟਰੀਲਿਸਟ ਨੇ ਲੋਕਲ ਉਹਨਾਂ ਨਾਲ ਵੀ ਸਲਾਹ ਕਰ ਰਹੇ ਆ ਬਾਹਰੋਂ ਜਿਹੜੇ ਆਉਣਾ ਚਾਹੁੰਦੇ ਨੇ ਉਹਨਾਂ ਨਾਲ ਵੀ ਗੱਲ ਚੱਲਦੀ ਹੈ ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪੰਜਾਬ ਦਾ ਇੰਡਸਟਰੀ ਦੇ ਵਿਕਾਸ ਦੀ ਝਲਕ ਜਿਹੜੀ ਉਹ ਕਾਫੀ ਹੱਦ ਤੱਕ ਦਿਖਣ ਲੱਗ ਪਏ। ਮਾਤਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਆ ਕਿ ਲੈ ਜਾਈਂ ਕਿ ਸਾਦੇ ਤੱਕ ਪੰਜਾਬ ਰੰਗਲਾ ਬਣ ਚੁੱਕਿਆ ਜੀ ਆਮ ਆਦਮੀ ਦੀ ਪਾਰਟੀ। ਕਿਤੇ ਦੇਖੋ ਤੁਸੀਂ ਦੱਸ ਸਕਦੇ ਹੋ। ਹਾਂ ਤੁਸੀਂ ਪਬਲਿਕ 'ਚ ਰਹਿੰਦੇ ਹੋ ਤੁਸੀਂ ਆਈ ਕੰਟੈਕਟ ਕਰ ਲੋਕਾਂ ਦੀ ਹੈਨਾ? ਸਰ ਨਸ਼ਾ ਪੂਰਾ ਕਰ 55000 ਨੌਕਰੀਆਂ ਵਿੱਚ। ਅੱਛਾ ਬਤ ਮੈਨੂੰ। ਇੱਕ ਮਿੰਟ ਮੈਨੂੰ ਲੈਟ ਮੀ। 55000 ਤੋਂ ਵੱਧ ਸਰਕਾਰੀ ਨੌਕਰੀਆਂ ਮਿਲ ਗਈਆਂ ਬਿਨਾਂ ਕਿਸੇ ਪੈਸੇ ਤੋਂ। ਬਿਨਾਂ ਕਿਸੇ ਰਿਸ਼ਵਤ ਤੋਂ ਬਿਨਾਂ ਕਿਸੇ ਸ਼ੇ ਪਾਰਿਸ਼ਤ ਖੇਤਾਂ ਦੇ ਵਿੱਚ ਨਹਿਰੀ ਨਹਿਰੀ ਪਾਣੀ ਜਿਹੜਾ ਤੁਸੀਂ ਦੇਖਦੇ ਹੋਵੋਗੇ ਵੀਡੀਓ ਤੁਕੂਗੇ ਨਾ 40 ਸਾਲ ਬਾਅਦ ਆਇਆ ਸਾਡੇ ਪਿੰਡ ਪਾਣੀ ਕੋਈ ਕਹਿੰਦਾ 45 ਸਾਲ ਬਾਅਦ ਪਾਣੀ ਆਇਆ ਨਹਿਰੀ ਪਾਣੀ ਜਿਹੜਾ 21% ਤੋਂ 66% ਤੱਕ ਲੈ ਗਏ ਠੀਕ ਹੈ ਨਾ ਆਮ ਆਦਮੀ ਰੋਜ਼ਗਾਰ ਦੀਆਂ ਸਕੀਮਾਂ ਚੱਲ ਰਹੀਆਂ 10 ਲੱਖ ਰੁਪਏ ਦਾ ਹੋਣੇ ਅਸੀਂ ਹਰ ਇੱਕ ਨਾਗਰਿਕ ਦਾ ਕੋਈ ਫਾਰਮ ਭਰਨ ਦੀ ਲੋੜ ਨਹੀਂ ਕੁਝ ਨਹੀਂ 10 ਲੱਖ ਰੁਪਏ ਦਾ ਸਿਹਤ ਬੀਮਾ ਵੀ ਨੇ ਕੀਤਾ ਤੇ ਨਾਲ ਨਾਲ ਜਿੰਨੀਆਂ ਵੀ ਪਬਲਿਕ ਨਾਲ ਰਿਲੇਟਡ ਸਕੀਮਾਂ ਹੁੰਦੀਆਂ ਅਸੀਂ ਲਾਗੂ ਕਰਕੇ ਪਬਲਿਕ ਨੂੰ ਦੱਸਦੇ ਹਾਂ ਮਾਨ ਸਾਹਿਬ ਇੱਕ ਮਨੁੱਖੀ ਤਸਕਰੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਹੈ ਪਹਿਲੀ ਸਰਕਾਰ ਹੈ ਵੀ ਜਿਹੜਾ ਭਖਾਰੀਆਂ ਦੇ ਕੋਲੋਂ ਬੱਚਿਆਂ ਨੂੰ ਛੁਡਵਾ ਰਹੀ ਹੈ ਪਹਿਲੀ ਵਾਰੀ ਸਰਕਾਰ ਨੇ ਦੇਖੋ ਇਹ ਤਰਾਸ਼ਦੀ ਹੈ ਸਾਡੇ ਦੇਸ਼ ਦੀ ਕਿਉਂ ਬੱਚਿਆਂ ਨੂੰ ਕਿਵੇਂ ਮਤਲਬ ਅਗਵਾ ਕਰਕੇ ਜਾਂ ਉਹਨਾਂ ਨੂੰ ਬਗਲਾ ਕੇ ਤੇ ਉਹਨਾਂ ਨੂੰ ਕਈਆਂ ਨੂੰ ਤਾਂ ਉਹ ਮਤਲਬ ਹੈਂਡੀਕੈਪਟ ਵੀ ਕਰ ਦਿੰਦੇ ਆ ਤਾਂ ਕਿ ਤਰਸਾ ਦੇ ਦਿੱਤਾ ਸੋ ਅਸੀਂ ਉਹ ਮੁਹਿੰਮ ਚਲਾਈ ਹੋਈ ਹੈ ਬਹੁਤ ਸਾਰੇ ਬੱਚਿਆਂ ਨੂੰ ਅਸੀਂ ਰੈਸਕਿਊ ਕਰਕੇ ਘਰ ਲੈਣ ਵਾਲੇ ਬੱਚਿਆਂ ਨੂੰ ਵੰਡਿ ਚੁੱਕੇ ਆਂ ਤੇ ਉਹਨਾਂ ਸਕੂਲਾਂ ਚ ਪੂਰੇ ਪੰਜਾਬ ਚ ਚੱਲਦੇ ਆਂ ਜੋ ਸਮਾਜਿਕ ਅੰਸਰ ਹੁੰਦੇ ਨੇ ਜਿਹੜੇ ਨਹੀਂ ਚਾਹੁੰਦੇ ਪੰਜਾਬ ਦੀ ਤਰੱਕੀ ਨੂੰ ਪਰ ਪੰਜਾਬ ਪੁਲਿਸ ਹਰ ਰੋਜ਼ ਗੈਂਗਸਟਰਾਂ ਨਾਲ ਇਹ ਨਿਕਲ ਰਹੀ ਹੈ ਹਰ ਰੋਜ਼ ਨਸ਼ਾ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ ਹਰ ਰੋਜ਼ ਹਜ਼ਾਰਾਂ ਕਿੱਲੋ ਨਸ਼ਾਵੇ ਫੜੇ ਜਾ ਰਹੇ ਹਨ ਮੰਗਲਰ ਵੀ ਫੜੇ ਜਾ ਰਹੇ ਨੇ ਤਾਂ ਸਾਡੇ ਵੱਲੋਂ ਕੋਈ ਕਮੀ ਨਹੀਂ ਸਾਡੀ ਨੀਅਤ 'ਚ ਕੋਈ ਕਮੀ ਨਹੀਂ ਅਰ ਅਸੀਂ ਉਹਨਾਂ ਦੇ ਨਾਲ ਚੱਲ ਰਹੇ ਹਾਂ ਆਮ ਆਦਮੀ ਪਾਰਟੀ ਆਵਾਜ਼ ਆਦਮੀ ਪਾਰਟੀ